ਸੋ ਮਿਹਨਤ ਫਿਰ ਕਿਤੇ ਨਾ ਕਿਤੇ ਬੜੀ ਕਰਨੀ ਪੈਂਦੀ ਏ। ਧੁੱਪੇ ਨੂੰ ਪਾਣਾ ਵੀ ਹੈ, ਸਾਫ ਸਫਾਈ ਕਰਕੇ ਫਿਰ ਪਾਣਾ ਤੇ ਫਿਰ ਉਹਨੂੰ, ਤੇ ਜੇ ਬੱਦਲ ਆ ਜਾਵੇ ਉਹਨੂੰ ਚੁੱਕਣੇ, ਕਿੰਨੀ ਕੁ ਮਿਹਨਤ ਕਰਨੀ ਪੈਂਦੀ?
ਮਿਹਨਤ ਬੜੀ ਕਰਨੀ ਪੈਂਦੀ ਆ, ਕਦੀ ਇਹਦੇ ਨਵਲੇ ਬਣਾਉਣੇ ਪੈਂਦੇ ਆ, ਪਾਣੀ ਕੱਢਣਾ ਵਿੱਚ, ਆਪਣਾ ਥਾਂ ਸੁਕਾਉਣਾ ਪੈਂਦਾ ਵਾ।
ਮਿਹਨਤ ਬਹੁਤ ਆ। ਅਸੀਂ 12-13 ਬੰਦੇ ਹੁੰਦੇ ਆ ਤੇ ਸਾਡੇ 3-4 ਘੰਟੇ ਲੱਗ ਜਾਂਦੇ ਆ ਖਿਲਾਰਨ 'ਚ। ਆਪਸ ਵਿੱਚ ਜੇ ਮੀਂਹ ਆ ਜੇ, ਹੁਣੇ ਮੀਂਹ ਆ ਜੇ, ਫਿਰ ਇਹਨੂੰ ਇਕੱਠੀ ਕਰਨਾ ਪੈਂਦਾ ਆ। ਇਕੱਠੀ ਕਰਕੇ ਇਹਦੇ ਨਿਓਲੇ ਬਣਾਉਣੇ ਪੈਂਦੇ ਆ। ਫਿਰ ਚਲੋ ਅਗਲਾ ਦਿਨ ਲੰਘ, ਅਗਲੇ ਦਿਨ ਫਿਰ ਇਹਨੂੰ ਇਕੱਠੀ ਕਰਨਾ ਪੈਂਦਾ, ਫਿਰ ਭਰਨਾ ਪੈਂਦਾ ਵਾ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਸੋ ਅੱਜ ਮੰਡੀ ਦੇ ਵਿੱਚ ਪਹੁੰਚੇ ਆ ਤੇ ਲੇਬਰ ਦੀ ਗੱਲ ਕਰਾਂਗੇ ਤੇ ਲੇਬਰ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਮਿਹਨਤ ਕਰਦੇ ਨੇ। ਬਰਸਾਤਾਂ ਦਾ ਮੌਸਮ ਆ ਗਿਆ, ਪਰ ਤਸਵੀਰ ਇੱਕ ਤੁਹਾਨੂੰ ਦਿਖਾ ਦਾਂਗੇ। ਪਹਿਲਾਂ ਪਹਿਲਾਂ ਝਾੜੂ ਲਗਾਉਂਦੇ ਨੇ, ਝਾੜੂ ਲਾ ਕੇ ਸਾਫ਼ ਸਫਾਈ ਕਰਕੇ ਤੇ ਐਦਾਂ ਫਿਰ ਜਿਹੜੀ ਇਹ ਮੱਕੀ ਜਿਹੜੀ ਏ, ਮੱਕੀ ਨੂੰ ਖਿਲਾਰਦੇ ਨੇ। ਮੱਕੀ ਖਿਲਾਰ ਕੇ ਤੇ ਜੇ ਕਿਤੇ ਬਾਰਿਸ਼ ਆ ਜਾਂਦੀ ਏ ਤੇ ਬਾਰਿਸ਼ ਦੇ ਵਿੱਚ ਇਹਨਾਂ ਨੂੰ ਮੱਕੀ ਸਾਹਮਣੇ ਵੀ ਪੈਂਦੀ ਏ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਲੇਬਰ ਲੱਗੀ ਹੋਈ ਏ ਔਰ ਮਿਹਨਤ ਕਿਤੇ ਨਾ ਕਿਤੇ ਬੜੀ ਏ। ਗਰਮੀ ਹੋਵੇ ਜਾਂ ਬਰਸਾਤ ਹੋਵੇ, ਐਦਾਂ ਹੀ ਜਿਹੜਾ ਇਹਨਾਂ ਦਾ ਕੰਮ ਚੱਲਦਾ ਏ। ਆਪਾਂ ਗੱਲਬਾਤ ਕਰਾਂਗੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਏ। ਗੱਲਬਾਤ ਕਰਦੇ ਹਾਂ, ਇੱਧਰ ਆਇਓ ਭਾਜੀ, ਗੱਲਬਾਤ ਕਰਦੇ ਹਾਂ ਲੇਬਰ ਨਾਲ। ਸੋ ਨਮਸਕਾਰ ਜੀ।
ਸ਼ੁਕਰ ਮਸੀਹ।
ਹਾਂਜੀ।
ਸ਼ੁਕਰ ਮਸੀਹ।
ਸੋ ਫਿਰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਉਧਰ ਦੇਖੋ।
ਮਿਹਨਤ ਬਹੁਤ ਸਾਨੂੰ ਕਰਨੀ 3 ਵਜੇ ਉੱਠੇ, ਪੂਰੇ 3 ਵਜੇ ਉੱਠ ਕੇ ਸਾਨੂੰ ਆਉਣਾ ਪੈਂਦਾ।
ਜੀ, ਜਦੋਂ ਧੁੱਪ ਲੱਗੀ ਹੁੰਦੀ, ਧੁੱਪ 'ਚ ਵੀ ਏਦਾਂ ਕਰਦੇ ਆ?
ਧੁੱਪ 'ਚ ਵੀ ਏਦਾਂ ਹੀ, ਗਰਮੀ 'ਚ ਵੀ, ਧੁੱਪ 'ਚ, ਗਰਮੀ ਹੋਵੇ ਗਰਮੀ 'ਚ ਵੀ ਏਦਾਂ।
ਹੁਣ ਬਾਰਿਸ਼ ਦਾ ਮੌਸਮ ਹੈ, ਤੁਸੀਂ ਇੱਥੇ ਮੱਕੀ ਖਿਲਾਰਨ ਦੇ ਦਿਓ ਤੇ ਜੇ ਮੰਨ ਲਓ ਕਿ ਬੱਦਲ ਆ ਗਿਆ ਤਾਂ ਫਿਰ ਕਿੱਦਾਂ?
ਹਾਂਜੀ। ਇਹ ਗਿੱਲੀ ਹੋ ਜਾਣੀ, ਫਿਰ ਇਹਦੇ ਬੰਨੇ ਲਵਲੇ ਬੰਨੇ ਬਚ ਇਕੱਠੀ ਕਰਨੀ ਹੈ, ਫਿਰ ਇਕੱਠੀ ਕਰ ਪਾਉਂਦੇ, ਜਿੰਨੀ ਜਿੰਨੀ ਬਚ ਗਈ ਬਚ ਗਈ, ਬਾਕੀ ਗਿੱਲੀ ਹੋ ਜਾਣੀ।
ਅੱਛਾ। ਸੋ ਮਿਹਨਤ ਫਿਰ ਕਿਤੇ ਨਾ ਕਿਤੇ ਬੜੀ ਕਰਨੀ ਪੈਂਦੀ ਏ। ਧੁੱਪੇ ਨੂੰ ਪਾਣਾ ਵੀ ਹੈ, ਸਾਫ ਸਫਾਈ ਕਰਕੇ ਫਿਰ ਪਾਣਾ ਤੇ ਫਿਰ ਉਹਨੂੰ, ਤੇ ਜੇ ਬੱਦਲ ਆ ਜਾਵੇ ਉਹਨੂੰ ਚੁੱਕਣੇ, ਕਿੰਨੀ ਕੁ ਮਿਹਨਤ ਕਰਨੀ ਪੈਂਦੀ?
ਮਿਹਨਤ ਬੜੀ ਕਰਨੀ ਪੈਂਦੀ ਆ, ਕਦੀ ਇਹਦੇ ਨਵਲੇ ਬਣਾਉਣੇ ਪੈਂਦੇ ਆ, ਪਾਣੀ ਕੱਢਣਾ ਵਿੱਚ, ਆਪਣਾ ਥਾਂ ਸੁਕਾਉਣਾ ਪੈਂਦਾ ਵਾ।
ਜੀ।
ਥਾਂ ਸੁਕਾ ਕੇ ਤੇ ਫਿਰ ਇਹਨੂੰ ਖਿਲਾਰਨਾ ਪੈਂਦਾ ਵਾ।
ਜੀ।
ਤੇ ਜਦੋਂ ਮੰਨੇ ਬੰਦੇ ਨੇ ਪੈਸੇ ਮੰਗਣੇ ਆ ਤੇ ਉਹਨਾਂ ਨੂੰ 2-2 ਰੁਪਏ 200 ਦੇ ਕੇ ਭੇਜ ਦੇਣਾ ਘਰ ਜਾਗੇ ਬਾਕੀ।
ਸੋ ਕਿੰਨੀ ਕੁ ਲੇਬਰ ਮਿਲ ਜਾਂਦੀ ਹੈ ਫਿਰ ਇਹ ਕੰਮ ਦੀ? ਕਿਉਂਕਿ ਮਿਹਨਤ ਬੜੀ ਹੈ, ਪਰਿਵਾਰ ਵੀ ਪਾਲਣਾ ਕਿਤੇ ਨਾ ਕਿਤੇ, ਕਿੰਨੀ ਕੁ ਮਿਹਨਤ ਮਿਲ ਜਾਂਦੀ ਹੈ ਇਹਦੀ? ਇਹ ਬੋਰੀ ਦੇ ਹਿਸਾਬ ਨਾਲ ਹੁੰਦਾ ਕਿ ਜਾਂ ਕਿੱਦਾਂ, ਕੀ ਹਿਸਾਬ ਦਾ ਹੁੰਦਾ?
ਇਹ ਆਪਣਾ ਬੋਰੀ ਦੇ ਹਿਸਾਬ।
ਬੋਰੀ ਦੇ ਹਿਸਾਬ ਨਾਲ ਕਿੰਨੇ ਕਿੰਨੇ ਪੈਸੇ ਮਿਲਦੇ ਬੋਰੀ ਦੇ?
ਇਹ ਸਕਾਈ ਵੱਖਰੀ 20 ਰੁਪਏ ਸਕਾਈ।
ਅੱਛਾ।
ਤੇ ਜ਼ਿਆਦਾ ਵੀ ਕਿੰਨੇ ਪੈਸੇ?
ਘਰ
ਇਹ 17 ਰੁਪਏ।
ਘਰ ਦਾ ਗੁਜ਼ਾਰਾ ਫਿਰ ਚੱਲ ਜਾਂਦਾ?
ਨਹੀਂ, ਬੜਾ ਮੁਸ਼ਕਿਲ ਹੈ।
ਸੋ ਕਦੋਂ ਗਰਮੀ ਲੱਗੀ ਹੁੰਦੀ, ਗਰਮੀ ਦੇ ਵਿੱਚ ਵੀ ਫਿਰ ਐਦਾਂ ਹੀ ਮਿਹਨਤ, ਕਿੰਨੀ ਕਿੰਨੀ ਕੁ ਲੇਬਰ ਲੱਗਦੀ ਹੈ? ਕਿੰਨੇ ਜਣੇ ਹੋ ਤੁਸੀਂ ਟੋਟਲ? ਠੇਕੇ ਤੇ ਹੁੰਦਾ ਕਿ ਜਾਂ ਕਿੱਦਾਂ?
ਠੇਕੇ ਤੇ ਨਹੀਂ, ਹਾਂ, ਠੇਕੇ ਤੇ ਨੇ 12-13 ਹਜ਼ਾਰ।
ਅੱਛਾ, ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ?
ਦਿਹਾੜੀ ਸਾਡੀ ਬਣ ਜਾਂਦੀ ਹੈ ਜਾਂ 600, 500, 500, 600, 900, 1000।
ਘਰ ਦਾ ਗੁਜ਼ਾਰਾ ਚੱਲ ਜਾਂਦਾ ਹੈ?
ਤੇ ਫੇਰ ਨਹੀਂ ਚੱਲਦਾ।
ਤੇ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਗੱਲਬਾਤ ਕਰਦੇ ਆ। ਮਿਹਨਤ ਬੜੀ ਏ, ਕਿਤੇ ਬੱਦਲ ਆ ਜਾਂਦਾ ਤੇ ਬੱਦਲ ਦੇ ਵਿੱਚ ਸਮਾਨ ਜਿਹੜਾ ਏ ਉਹਨੂੰ ਚੁੱਕਣੇ ਵੀ ਪੈਂਦਾ ਤੇ ਸਾਂਭਣਾ ਵੀ ਬੜਾ ਔਖਾ ਹੁੰਦਾ ਤੇ ਗਰਮੀ ਹੁੰਦੀ, ਗਰਮੀ 'ਚ ਵੀ ਬੜੀ ਪ੍ਰੋਬਲਮ ਆਉਂਦੀ ਏ। ਗੱਲਬਾਤ ਕਰਾਂਗੇ। ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਪੀਟਰ ਮਸੀਹ।
ਇਹ ਪੀਟਰ ਸਾਹਿਬ, ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕਰਨੀ ਪੈਂਦੀ ਹੈ, ਸਵੇਰੇ ਤੜਕੇ ਆ ਜਾਂਦੇ ਹੋ, ਮੱਕੀ ਨੂੰ ਸਾਂਭਣਾ ਵੀ ਹੈ, ਘਰ ਦਾ ਗੁਜ਼ਾਰਾ ਕਿਤੇ ਨਾ ਕਿਤੇ ਹੋ ਜਾਂਦਾ?
ਹਾਂਜੀ ਸਾਹਿਬ ਜੀ, ਹਾਂਜੀ ਹਾਂਜੀ ਉਹ ਮਾੜਾ ਮੋਟਾ ਹੋ ਹੀ ਜਾਂਦਾ ਹੈ ਜੀ ਸਰ।
ਦਾਲ ਫੁਲਕਾ ਚੱਲੀ ਜਾਂਦਾ।
ਹਾਂਜੀ, ਦਾਲ ਫੁਲਕਾ ਚੱਲੀ ਜਾਂਦਾ ਵਾ।
ਪਰ ਮਿਹਨਤ ਨਹੀਂ ਕਿਤੇ ਲੱਗਦਾ ਬੜੀ ਹੈ?
ਮਿਹਨਤ ਬਹੁਤ ਹੈ, ਕਿਉਂਕਿ ਕਿੰਨੀ ਗਰਮੀ ਹੁੰਦੀ ਹੈ ਅੱਜ ਦੇ ਦਿਨਾਂ 'ਚ, ਤੁਹਾਨੂੰ ਪਤਾ ਹੀ ਹੈ।
ਜੀ।
ਤੇ ਧੁੱਪ 'ਚ ਵੀ ਸਾਨੂੰ ਚਲੋ ਖਿਲਾਰਨੀ ਪੈਂਦੀ ਆ, ਇਕੱਠੀ ਵੀ ਕਰਨੀ ਪੈਂਦੀ ਆ। ਮਿਹਨਤ ਤੇ ਹੈ ਹੀ ਆ।
ਜੀ।
ਅਸੀਂ ਮਿਹਨਤ ਕਰਾਂਗੇ ਤਾਂ ਸਾਨੂੰ ਵੀ ਕੁਝ ਮਿਲੇਗਾ, ਹੈਨਾ?
ਜੀ।
ਇਸ ਕਰਕੇ ਚਲੋ ਪਰਮੇਸ਼ਰ ਦੀ ਕਿਰਪਾ ਆ ਵੀ ਦਾਲ ਫੁਲਕਾ ਚੱਲਦਾ ਜਾਂਦਾ ਆ।
ਸੋ ਕਿੰਨੇ ਕ ਬੰਦੇ ਫਿਰ ਲੱਗੇ ਹੁੰਦੇ ਹੋ? ਮੈਂ ਦੇਖਦਾ ਵਾ ਕਿ ਟਰੱਕ ਤੋਂ ਉਤਾਰ ਕੇ ਤੇ ਫਿਰ ਉਹਨੂੰ ਇੱਕ ਇੱਕ ਜਣਾ ਉਹਨੂੰ ਵੱਢਦਾ ਹੈ ਬੋਰੀ ਨੂੰ, ਤੇ ਫਿਰ ਉਹ ਇੱਕ ਇੱਕ ਜਣਾ ਥੋੜੀ ਥੋੜੀ ਖਿਲਾਰਦੇ।
ਵੜਦਾ ਆ, ਬਾਕੀ ਚੁੱਕ ਕੇ ਸਾਰੇ ਸਾਰੇ ਖਿਲਾਰਦੇ ਆ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ?
ਮਿਹਨਤ ਤੇ ਹੈ ਹੀ ਆ ਜੀ, ਬਹੁਤ ਮਿਹਨਤ ਆ।
ਜੀ।
ਹਾਂਜੀ ਹਾਂਜੀ, ਮਿਹਨਤ ਬਹੁਤ ਆ। ਅਸੀਂ 12-13 ਬੰਦੇ ਹੁੰਦੇ ਆ ਤੇ ਸਾਡੇ 3-4 ਘੰਟੇ ਲੱਗ ਜਾਂਦੇ ਆ ਖਿਲਾਰਨ 'ਚ, ਹਨਾ?
ਜੀ।
ਫਿਰ ਸਾਰੀ ਦਿਹਾੜੀ ਸਾਨੂੰ ਭੋੜਾ ਮਾਰਨਾ ਪੈਂਦਾ ਆ, ਇਹਨੂੰ ਸੁਕਾਉਣਾ ਪੈਂਦਾ ਆ, ਫਿਰ ਸ਼ਾਮ ਨੂੰ ਭਰੀ ਦੀ ਆ।
ਜੀ। ਜੀ।
ਹਾਂਜੀ।
ਕਿਤੇ ਨਾ ਕਿਤੇ ਇਹ ਬਾਰਿਸ਼ ਦਾ ਮੌਸਮ ਆ ਗਿਆ ਹੁਣ, ਬਰਸਾਤੀ ਦਿਨ ਨੇ, ਤੇ ਬਾਰਿਸ਼ ਦੇ ਵਿੱਚ ਕਿੱਦਾਂ ਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਹਾਂਜੀ। ਬਾਰਿਸ਼ ਵਿੱਚ ਜੇ ਮੀਂਹ ਆ ਜੇ, ਹੁਣੇ ਮੀਂਹ ਆ ਜੇ, ਫਿਰ ਇਹਨੂੰ ਇਕੱਠੀ ਕਰਨਾ ਪੈਂਦਾ ਆ।
ਜੀ।
ਇਕੱਠੀ ਕਰਕੇ ਇਹਦੇ ਨਿਓਲੇ ਬਣਾਉਣੇ ਪੈਂਦੇ ਆ।
ਜੀ।
ਫਿਰ ਅਗਰ ਧੁੱਪ ਲੱਗ ਜੇ, ਫਿਰ ਇਹਨੂੰ ਖਿਲਾਰਨਾ ਪੈਂਦਾ ਆ।
ਜੀ।
ਹਾਂਜੀ, ਫਿਰ ਚਲੋ ਅਗਲਾ ਦਿਨ ਲੰਘ ਜੇ, ਅਗਲੇ ਦਿਨ ਫਿਰ ਇਹਨੂੰ ਇਕੱਠੀ ਕਰਨਾ ਪੈਂਦਾ, ਫਿਰ ਭਰਨਾ ਪੈਂਦਾ ਵਾ।
ਜੀ।
ਹਾਂਜੀ।
ਸੋ ਗੱਲਬਾਤ
2-2, 3-3 ਵੀ ਦਿਨ ਲੱਗ ਜਾਂਦੇ ਆ। ਅਗਰ ਬਰਸਾਤ ਪੈਂਦੀ ਰਹੇ, ਕਿਸੇ ਵੇਲੇ 3 ਦਿਨ ਵੀ ਲੱਗ ਜਾਂਦੇ ਆ ਇੱਕੋ ਗੱਡੀ 'ਚ।
ਜੀ।
ਕਿਸੇ ਵੇਲੇ 2 ਦਿਨ ਲੱਗ ਜਾਂਦੇ ਆ, ਕਿਸੇ ਵੇਲੇ 3 ਦਿਨ ਲੱਗ ਜਾਂਦੇ ਆ, ਕਿਸੇ ਵੇਲੇ ਸਿੰਗਲ ਦਿਨ 'ਚ ਹੀ ਸਾਰੀ ਇਕੱਠੀ ਹੋ ਜਾਂਦੀ ਆ।
ਜੀ।
ਹਾਂਜੀ।
ਲੇਬਰ ਫਿਰ ਆਰਾਮ ਦੇ ਨਾਲ ਮਿਲ ਜਾਂਦੀ ਹੈ?
ਨਹੀਂ, ਲੇਬਰ ਮਿਲ ਜਾਂਦੀ ਆ, ਕਿਉਂਕਿ ਮਿਹਨਤ ਨਹੀਂ ਸਾਡੀ ਰੱਖਦੇ, ਸਾਡੇ ਮਾਲਕ ਬਹੁਤ ਚੰਗੇ ਨੇ।
ਜੀ।
ਇਹ 'ਚ ਕੋਈ ਸ਼ੱਕ ਨਹੀਂ, ਮਿਹਨਤ ਨਹੀਂ ਸਾਡੀ ਰੱਖਦੇ।
ਜੀ।
ਬਾਕੀ ਇਹ ਵੀ ਚਲੋ ਸਾਨੂੰ ਥੋੜੀ ਤੰਗੀ ਹੁੰਦੀ ਆ।
ਨਹੀਂ, ਕਿਸੇ ਵੇਲੇ ਹੋ ਜਾਂਦਾ ਨਾ ਕਿ ਝੋਨਾ ਝੋਨਾ ਲਗਾਉਣ ਲੱਗ ਪੈਂਦੇ ਨੇ ਲੇਬਰ, ਜਿਹੜੀ ਝੋਨਾ ਲਾ ਲੈਂਦੇ ਨੇ, ਪਰ ਤੁਸੀਂ ਪੱਕੇ ਰਹਿੰਦੇ ਹੋ?
ਅਸੀਂ ਪੱਕੇ
ਉਹ ਕਿਸੇ ਵੇਲੇ ਹੋ ਜਾਂਦਾ ਨਾ ਕਿ ਲੇਬਰ ਨਹੀਂ ਮਿਲਦੀ।
ਨਹੀਂ ਸਰ, ਜਦੋਂ ਅਸੀਂ ਇੱਥੇ ਆ ਜਾਂਦੇ ਆ, ਅਸੀਂ ਪੱਕੇ ਰਹਿੰਦੇ ਆ। ਭਾਵੇਂ ਮਾਲ ਥੋੜਾ ਹੋਏ, ਜ਼ਿਆਦਾ ਹੋਏ, ਸਾਨੂੰ ਆਉਣਾ ਪੈਂਦਾ ਆ, ਕਿਉਂਕਿ ਸਾਡੀ ਡਿਊਟੀ ਆ ਇਹ।
ਪੱਕਾ ਹੀ ਜੀ।
ਠੀਕ ਹੈ ਨਾ? ਜਦੋਂ ਮਾਲਕ ਦੇ ਨਾਲ ਵਫਾਦਾਰੀ, ਮਾਲਕ ਦੀ ਗੱਡੀ ਲੈ ਆ, ਫਿਰ ਸਾਨੂੰ ਇੱਥੇ ਰਹਿਣਾ ਪੈਂਦਾ, ਸਾਰੀ ਸਾਰੀ ਦਿਹਾੜੀ ਇੱਥੇ ਰਹਿਣਾ ਵਾ।
ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮਾਲਕ ਸਾਡੇ ਬੜੇ ਚੰਗੇ ਨੇ ਤੇ ਉਹ ਪੱਕਾ ਹੀ ਆਪਾਂ ਉਹਨਾਂ ਦੇ ਨਾਲ ਕੰਮ ਕਰਦੇ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਲੇਬਰ ਵੀ ਸਾਨੂੰ ਪੂਰੀ ਮਿਲਦੀ ਏ, ਪਰ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਬੜਾ ਸਾਹਮਣਾ ਕਰਨਾ ਪੈਂਦਾ ਹੈ ਗਰਮੀ ਦੇ ਵਿੱਚ, ਤੇ ਹੁਣ ਜਿੱਦਾਂ ਬਰਸਾਤ ਹੋ ਗਈ ਹੈ, ਬਰਸਾਤਾਂ ਦੇ ਵਿੱਚ ਵੀ ਬੜਾ ਜਿਹੜਾ ਹੈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਮਿਹਨਤ ਵੀ ਜਿਹੜੀ ਹੈ ਪੂਰੀ ਮਿਲਦੀ ਹੈ, ਪਰ ਕਿਤੇ ਨਾ ਕਿਤੇ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤਸਵੀਰ ਇੱਕ ਤੁਹਾਨੂੰ ਫਿਰ ਦਿਖਾ ਦਾਂਗੇ ਕਿ ਪਹਿਲਾਂ ਉਹਨੂੰ ਸਾਫ਼ ਸਫਾਈ ਕਰਦੇ ਨੇ, ਤਾਂ ਫੇਰ ਉੱਥੇ ਇੱਕ ਇੱਕ ਬੋਰੀ ਨੂੰ ਕੱਟ ਕੇ ਤੇ ਉੱਥੇ ਕੀ ਕਹਿੰਦੇ ਨੇ ਜਿਹੜਾ ਉਹ ਕਰਦੇ ਨੇ, ਜ਼ਮੀਨ ਦੇ ਉੱਤੇ ਪਾਉਂਦੇ ਨੇ ਮੱਕੀ। ਮੱਕੀ ਜ਼ਮੀਨ ਦੇ ਉੱਤੇ ਪਾਉਂਦੇ ਨੇ, ਬਾਅਦ ਚ ਉਹਨੂੰ ਸੁਕਾਉਂਦੇ ਨੇ, ਸੁਕਾਉਣ ਤੋਂ ਬਾਅਦ ਫੇਰ ਕਿਤੇ ਨਾ ਕਿਤੇ ਉਹ ਬੋਰੀਆਂ ਦੇ ਵਿੱਚ ਭਰਦੇ ਨੇ। ਮਿਹਨਤ ਬੜੀ ਏ, ਪਰ ਕੀ ਕਰਨ, ਆਪਣਾ ਪੇਟ ਵੀ ਪਾਲਣਾ ਏ। ਸੋ ਇਹੋ ਜਿਹੇ ਮਿਹਨਤ ਕਸ਼ ਲੋਕਾਂ ਨਾਲ ਮਿਲਾਇਆ ਤੁਹਾਨੂੰ ਕਿ ਸਵੇਰੇ ਆਉਂਦੇ ਨੇ ਤਾਂ ਸ਼ਾਮ ਨੂੰ ਘਰੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਆਪਣਾ ਪੇਟ ਭਰਦੇ ਨੇ ਤੇ ਪਰਿਵਾਰ ਵੀ ਆਪਣਾ ਪਾਲਦੇ ਨੇ। ਜੇ ਲੇਬਰ ਦੀ ਗੱਲ ਕਰ ਲਈਏ, ਲੇਬਰ ਵੀ ਕਹਿੰਦੇ ਨੇ ਕਿ ਸਾਨੂੰ ਪੂਰੀ ਲੇਬਰ ਮਿਲਦੀ ਏ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਮਿਹਨਤ ਕਸ਼ ਲੋਕਾਂ ਨਾਲ ਮਿਲਾਇਆ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ The Summer News, Lucky Rajput, Batala.